ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂਜੀ ਸਰ, ਬੱਧਨੀ ਕਲਾਂ ਕਤਲ ਮਾਮਲੇ ਵਿੱਚ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਹਾਂਜੀ, ਆਪਣੇ ਮਾਨਯੋਗ ਡੀਆਈਜੀ ਸਾਹਿਬ ਫਰੀਦਕੋਟ, ਮਾਨਯੋਗ ਐਸਐਸਪੀ ਸਾਹਿਬ ਮੋਗਾ ਸ੍ਰੀ ਅਜੇ ਗਾਂਧੀ ਜੀ ਦੀ ਡਾਇਰੈਕਸ਼ਨ ਤੇ ਕੰਮ ਕਰਦਿਆਂ ਥਾਣਾ ਬੱਧਨੀ ਕਲਾਂ ਪੁਲਿਸ ਨੂੰ ਵਧੀਆ ਕਾਮਯਾਬੀ ਮਿਲੀ ਹੈ। ਜਿਹੜਾ ਮਿਤੀ 4/10/25 ਨੂੰ ਲਾਲੀ ਖਾਨ ਵਾਸੀ ਬੱਧਨੀ ਕਲਾਂ ਨੇ ਤਿੰਨ ਮੋਟਰਸਾਈਕਲ ਸਵਾਰ ਜਿਹੜੇ ਅਣਪਛਾਤੇ ਸੀਗੇ, ਇਹਨਾਂ ਨੇ ਪਾਈਪਾਂ ਨਾਲ ਕੁੱਟਮਾਰ ਕਰਕੇ ਜਿਹੜੇ ਬੱਧਨੀ ਕਲਾਂ ਸਿੱਟ ਗਏ ਸੀ। ਜਿਹੜਾ ਇਹਨਾਂ ਨੂੰ ਅਸੀਂ ਜਿਹੜਾ ਆਪਣੇ ਲਾਲੀ ਖਾਨ ਸੀ, ਸੱਟਾਂ ਤੋਂ ਬਾਅਦ ਜਿਹੜਾ ਇਹਨੂੰ ਸਿਵਲ ਹਸਪਤਾਲ ਮੋਗਾ ਦਾਖਲ ਕਰਾਇਆ ਗਿਆ ਤੇ ਉਸ ਤੋਂ ਬਾਅਦ ਡਾਕਟਰ ਨੇ ਰੈਫਰ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਜਿਹੜਾ ਰੈਫਰ ਕਰਤਾ ਸੀ, ਜਿਹੜਾ ਉੱਥੇ ਮਿਤੀ 5/10/25 ਨੂੰ ਲਾਲੀ ਖਾਨ ਦੀ ਜਿਹੜੀ ਡੈਥ ਹੋ ਗਈ ਸੀ। ਤੇ ਉਸ ਤੋਂ ਬਾਅਦ ਮੰਨਣ ਵਾਲੇ ਦੇ ਭਰਾ ਸੁਖਚੈਨ ਖਾਨ ਦੇ ਬਿਆਨ ਤੇ ਐਫਆਈਆਰ ਨੰਬਰ 184 ਮਿਤੀ 6/10/25 ਅੰਡਰ ਸੈਕਸ਼ਨ 103 ਤੇ 3 ਹੈਪਨ 5 BNS ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਸੀ। ਜਿਹੜੇ ਮੁਲਜ਼ਮ ਨੇ, ਇਹਨਾਂ ਦੀ ਪਹਿਚਾਣ ਇਸ ਤਰ੍ਹਾਂ ਹੋਈ ਹੈ। ਜਿਹੜਾ ਮਾਸਟਰਮਾਈਂਡ ਸੀ ਗੁਰਮੀਤ ਸਿੰਘ ਗੱਗੂ ਸਨ of Sewak Singh, Badhni Kalan ਦਾ ਰਹਿਣ ਵਾਲਾ, ਤੇ ਜਿਹਨੇ ਰੈਕੀ ਕੀਤੀ ਹੈ ਕਾਕਾ ਇਲੀਅਸ ਮੋਟਾ ਕੈਲਾ ਸਨ of Baljinder Singh, Badhni Kalan, ਜਿਹੜੇ ਗ੍ਰਿਫਤਾਰ ਅਸੀਂ ਕਰ ਲਏ ਨੇ। ਜਿਹੜਾ
ਸਰ, ਅਗਲੇਰੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਦੋਸ਼ੀਆਂ ਖਿਲਾਫ?
ਜਿਹੜਾ ਅਸੀਂ ਅੱਜ ਜਿਹੜਾ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਦੋਨਾਂ ਨੂੰ ਪੇਸ਼ ਕਰਕੇ ਇਹਨਾਂ ਨੂੰ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ।
ਦੋਸ਼ੀਆਂ ਦਾ ਸਰ ਰਿਮਾਂਡ ਮਿਲਿਆ ਜੀ?
ਰਿਮਾਂਡ ਇਹ 2 ਦਿਨ ਦਾ ਮਿਲਿਆ ਤੇ ਰਿਮਾਂਡ ਲੈ ਕੇ ਜਿਹੜੇ ਇਹਨਾਂ ਦੀ ਅੱਜ ਅਸੀਂ ਪੁੱਛਗਿੱਛ ਕਰਾਂਗੇ।
ਇਹਨਾਂ ਦੀ ਸਰ ਇਸ ਕੁੱਟਮਾਰ ਦਾ ਕੀ ਕਾਰਨ ਸਾਹਮਣੇ ਆਇਆ ਜੀ ਹੁਣ ਤੱਕ?
ਹਾਲੇ ਅਸੀਂ ਤਫਤੀਸ਼ ਚੱਲ ਰਹੀ ਹੈ, ਜੋ ਵੀ ਗੱਲ ਸਾਹਮਣੇ ਆਉਂਦੀ ਹੈ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।